ਵੇਖਾਂ ਯਾਦਾਂ ਘੁਲੀਆਂ ਵਿੱਚ ਹਵਾਵਾਂ ਦੇ, ਅੱਜ ਵੀ ਕੰਡੇ ਚੁਗਦਾਂ ਤੇਰੀਆਂ ਰਾਹਵਾਂ ਦੇ। ਤੈਨੂੰ ਫਿਰ ਤੋਂ ਖੁਸ਼ ਦੇਖਣ ਲਈ ਆਇਆ ਹਾਂ, ਇਸ਼ਕੇ ਨੂੰ ਮੈਂ ਲੇਖੇ ਲਾਤਾ ਰਾਹਵਾਂ ਦੇ, ਇਸ਼ਕੇ ਨੂੰ ਮੈਂ ਲੇਖੇ ਲਾਤਾ ਰਾਹਵਾਂ ਦੇ। Ishqan De ਲੇਖੇ ਲੱਗ ਗਈ ਉਮਰਾਂ ਦੀ ਪੂੰਜੀ ਜੀ, ਯਾਦਾਂ ਦੇ ਰਾਹ ਸੁਲਤਾਨੀ ਜਾਣੇ ਆ ਹੁੰਜੀ ਜੀ। ਜੋਬਨ ਦੀ ਉਮਰ ਬੀਤ ਗਏ ਦਿਲਬਰ ਨਾ ਮੰਨਦੇ ਜੀ, ਅੱਜ ਤੱਕ ਨਾ ਗਲ ਚੋਂ ਨਿਕਲੇ ਜ਼ੁਲਫਾਂ ਦੇ ਫੰਦੇ ਜੀ। ਸਹੇਲੀ ਤੋਂ ਐਸਾ ਤਿਲਕੇ ਮੁੜ ਕੇ ਨਾ ਖੜ੍ਹ ਹੋਇਆ, ਸੱਜਣਾ ਦੇ ਨਾਂ ਬਿਨਾਂ ਨਾ ਸਾਥੋਂ ਕੁਝ ਪੜ੍ਹ ਹੋਇਆ। ਮਖਮਲ ਜਿਹੇ ਦਿਨ ਹੁੰਦੇ ਸੀ ਸ਼ੱਕਰ ਜਿਹੀਆਂ ਰਾਤਾਂ ਜੀ, ਮਿਸ਼ਰੀ ਦੀਆਂ ਡਲੀਆਂ ਉਦੋਂ ਸੱਜਣਾ ਦੀਆਂ ਬਾਤਾਂ ਜੀ। ਮਿਸ਼ਰੀ ਦੀਆਂ ਡਲੀਆਂ ਉਦੋਂ ਸੱਜਣਾ ਦੀਆਂ ਬਾਤਾਂ ਸੀ। ਸੁਰਮੇ ਵਿੱਚ ਲਿਪਟੀ ਤੱਕਣੀ ਮਾਨਾ ਸੀ ਚੋਰ ਬੜੀ, ਸੱਜਣਾ ਦਾ ਸੁਲਫੀ ਹਾਸਾ ਦਿੰਦਾ ਸੀ ਲੋਰ ਬੜੀ। ਮਿਸ਼ਰੀ ਦੀਆਂ ਡਲੀਆਂ ਸੀ ਉਦੋਂ। ਖੌਰੇ ਤੂੰ ਕਦ ਖੋਲ੍ਹੇਂਗਾ ਬੂਹਾ ਵੇ ਖੈਰਾਂ ਦਾ, ਆਉਂਦਾ ਮੈਨੂੰ ਰੋਜ਼ ਸਵੇਰੇ ਸੁਪਨਾ ਤੇਰੇ ਪੈਰਾਂ ਦਾ। ਆਉਂਦਾ ਮੈਨੂੰ ਰੋਜ਼ ਸਵੇਰੇ ਸੁਪਨਾ ਤੇਰੇ ਪੈਰਾਂ ਦਾ। ਪੱਛੋਂ ਦੀ ਵਾ ਵਰਗੇ ਸੀ ਸੱਜਣਾ ਵੇ ਬੋਲ ਤੇਰੇ, ਟੁੱਟੀਆਂ ਦੋ ਪੀਲੀਆਂ ਵੰਗਾਂ ਅੱਜ ਵੀ ਨੇ ਕੋਲ ਮੇਰੇ। ਕਾਲੇ ਤੇਰੇ ਤਿਲ ਦਾ ਕਿੱਸਾ ਸੱਜਣਾ ਵੇ ਦੱਸੀਏ ਕੀਹਨੂੰ, ਕਿੱਦਾਂ ਕੋਈ ਭੁੱਲ ਸਕਦਾ ਏ ਕਿੱਕਰਾਂ 'ਤੇ ਵਰ੍ਹਦੇ ਮੀਂਹ ਨੂੰ। ਕਿੱਦਾਂ ਕੋਈ ਭੁੱਲ ਸਕਦਾ ਏ ਕਿੱਕਰਾਂ 'ਤੇ ਵਰ੍ਹਦੇ ਮੀਂਹ ਨੂੰ। ਗੀਤਾਂ ਦੇ ਨਾਸਿਰ ਨਾ ਵੇ ਹਾਏ ਤੇਰੇ ਵੰਗ ਵਰਗੇ ਸੀ, ਜਿਹੜੇ ਵੀ ਦਿਨ ਚੜ੍ਹਦੇ ਸੀ ਸੱਜਣਾ ਤੇਰੇ ਰੰਗ ਵਰਗੇ ਸੀ। ਮੇਰੇ ਉਹ ਦਿਲ 'ਤੇ ਲਿਖੀਆਂ ਜੋ ਵੀ ਤੂੰ ਗੱਲਾਂ ਕਰੀਆਂ, ਚੇਤਰ ਦੀ ਚੁੱਪ ਧੁੱਪ ਦੇ ਵਾਂਗੂ ਕਰਦੀ ਸੀ ਜਾਦੂਗਰੀਆਂ। ਡੂੰਘੇ ਨੈਣਾਂ ਦਾ ਰੰਗ ਸੀ ਚੜ੍ਹਦੇ ਦੀ ਲਾਲੀ ਵਰਗਾ, ਤੈਨੂੰ ਸਭ ਪਤਾ ਸੋਹਣਿਆ ਤੇਰੇ ਤੋਂ ਕਾਹਦਾ ਪਰਦਾ। ਤੈਨੂੰ ਸਭ ਪਤਾ ਸੋਹਣਿਆ ਤੇਰੇ ਤੋਂ ਕਾਹਦਾ ਪਰਦਾ।
Song ਕਿਵੇਂ ਲੱਗਿਆ? ਜੇ ਵਧੀਆ ਲੱਗਿਆ ਤਾਂ ਕਮੈਂਟ, ਲਾਈਕ ਤੇ ਸ਼ੇਅਰ ਕਰਿਓ ਜੀ।